ਤੁਸੀਂ ਕੀ ਗੱਲਬਾਤ ਹੋਈ ਹੈ ਕੱਲ?
ਗੱਲਬਾਤ ਬੇਟੇ ਇਹ ਹੋਈ ਹੈ, ਬੱਚਾ ਸਕੂਲੋਂ ਆਇਆ, ਇਹ ਕਹਿੰਦਾ ਸੀ ਮੈंने ਬਾਹਰ ਖੇਲਣਾ ਹੈ। ਤੇ ਇਹਦੀ ਮੰਮੀ ਗੁੱਸੇ ਹੋ ਕੇ ਕਹਿੰਦੀ ਨਹੀਂ, ਚਲਦੀ ਸੜਕ ਹੈ, ਤੂੰ ਵੀ ਸੋ ਜਾ। ਤੇ ਵਿਚਾਰਾ ਸੋ ਗਿਆ, ਸੋ ਗਿਆ। ਉਸ ਤੋਂ ਬਾਅਦ ਇਹ ਉੱਠਿਆ 5:30 ਵਜੇ, 5:45 ਦਾ ਐਵੇਂ ਟਾਈਮ ਸੀਗਾ। ਤਾਂ ਫਿਰ ਜੋਨੀ ਨੀਚੇ ਆਇਆ, ਇਹਨੇ ਕਿਹਾ ਵੀ ਇਹ ਕਾਕੂ ਇਹ ਦੂਰ ਖੇਲ ਰਿਹਾ ਸੀਗਾ, ਕਾਕੇ ਦੇ ਘਰ ਦੇ ਕੋਲ ਖੇਲ ਰਿਹਾ ਸੀਗਾ। ਤੇ ਇਹ ਗੁੱਸੇ ਹੋ ਕੇ ਕਿਹਾ ਵੀ ਕਾਕੂ ਤੂੰ ਇੱਧਰ ਆ ਜਾ ਬਾਬੂ, ਚਲਦੀ ਸੜਕ ਹੈ। ਮੈਂ ਕਿਹਾ ਫਿਰ ਇਹ ਜੋਨੀ ਉੱਪਰ ਆ ਗਿਆ ਨਾਲ ਦੀ ਨਾਲ ਇਹਨੂੰ ਰੋਕ ਕੇ, ਇਹ ਇੱਥੇ ਆ ਗਿਆ ਬੱਚਾ, ਇੱਥੇ ਆ ਕੇ ਉੱਪਰ ਆ ਗਿਆ। ਤੇ ਮੈਂ ਕਿਹਾ ਜੋਨੀ ਤੂੰ ਕਿਉਂ ਵੀ ਉਹਨੂੰ ਰੋਕਦਾ ਬੱਚਾ ਵਿਚਾਰਾ? ਮੈਂ ਕਿਹਾ ਹੁਣ ਤਾਂ ਉੱਠਿਆ, ਖੇਲਣ ਦੇ 2 ਮਿੰਟ, ਮੈਂ ਕਿਹਾ ਰੋਜ਼ ਖੇਲਦਾ ਬੱਚਾ ਆਪਣਾ। ਤਾਂ ਕਹਿੰਦਾ ਮੈਂ ਤਾਂ ਤਾਂ ਰੋਕਿਆ ਵੀ ਚਲਦੀ ਸੜਕ ਹੈ, ਦੂਰ ਬੈਠਾ ਹੋਇਆ ਸੀਗਾ ਮੰਮੀ। ਇਹਨਾਂ ਨੂੰ ਮੈਂ ਨੀਚੇ ਉਤਰੀ, ਮੈਂ ਕਿਹਾ ਚੱਲ ਸਬਜ਼ੀ ਲਾ ਕੇ ਮੈਂ ਸਬਜ਼ੀ ਲਵਾਂ, ਬਰਤਨ ਵੀ ਮਾਂਜਾਂ ਮੈਂ। ਇਹ ਬੈਠੀ ਵੀ ਸੀ ਜੋਤੀ ਇੱਥੇ, ਟੈਨਸ਼ਨ ਹੈ ਜਿਵੇਂ ਟੈਨਸ਼ਨ ਲੈ ਕੇ ਬੈਠੀ ਹੋਈ ਸੀਗੀ। ਹਾਏ ਜਦ ਮੈਂ ਬਾਹਰ ਨਿਕਲੀ, ਬੱਚੇ ਨੂੰ ਇੱਕਦਮ ਤੇਜ਼ ਆਈ ਆਵਾਜ਼ ਦਾ ਭਿਆਨਕ ਆਈ। ਮੈਂ ਜਦੋਂ ਇਹ ਮੁੜ ਕੇ ਦੇਖਿਆ, ਸਬਜ਼ੀ ਨੂੰ ਮੈंने ਹੱਥ ਲਗਾਇਆ ਰੇੜੀ ਵਾਲੇ ਨੂੰ, ਤਾਂ ਉਹ ਭਿਆਨਕ ਆਵਾਜ਼ ਆਈ। ਮੈਂ ਕਿਹਾ ਹਾਏ ਦੇਖਾ ਕੀ ਹੋਇਆ। ਜਦ ਦੇਖਦੀ ਆ, ਮੈਂ ਕਿਹਾ ਹਾਏ ਇਹ ਤਾਂ ਸਾਡਾ ਬੱਚਾ ਹੈ। ਮੈਂ ਕਿਹਾ ਸਾਡੇ ਬੱਚੇ ਨੂੰ ਲੈ ਕੇ ਆ ਮੁੰਡਾ, ਜੋਨੀ ਨੀਚੇ ਆ ਜਾ, ਜੋਤੀ ਬਾਹਰ ਆ ਜਾ, ਖੂਨੋ ਖੂਨ, ਮੂੰਹ ਚੋਂ ਖੂਨ, ਸਿਰ ਚੋਂ ਖੂਨ। ਹਾਏ ਮੈਂ ਕਿਹਾ ਮੇਰਾ ਬੱਚਾ ਲੈ ਗਿਆ। ਮੈਂ ਤਾਂ ਉੱਥੇ ਹੀ ਬੇਹੋਸ਼ ਹੋ ਗਈ। ਮਹੱਲਾ ਸਾਰਾ ਇਕੱਠਾ ਹੋ ਗਿਆ, ਦੁਕਾਨਦਾਰ ਸਾਰੇ ਇਕੱਠੇ ਹੋ ਗਏ।
ਬੱਚਾ ਕੀ ਲੱਗਦਾ ਸੀ ਤੁਹਾਡਾ?
ਹਾਏ, ਮੇਰਾ ਦੋਤਾ ਹੈ ਜੀ।
ਇਹ ਕੁੜੀ ਕਿੱਥੇ ਗਈ ਹੋਈ ਹੈ ਜੀ?
ਮੋਹਾਲੀ ਕੁਮਰਾ ਪਿੰਡ 'ਚ।
ਹੁਣ ਬੱਚੇ ਦੀ ਕੰਡੀਸ਼ਨ ਕੀ ਹੈ ਜੀ?
ਹਾਲਤ ਉਵੇਂ ਹੀ ਹੈ, ਆਪਰੇਸ਼ਨ ਹੁਣ ਗੋਡੇ ਤੇ ਲੱਗੀ ਹੈ, ਦੋ ਟੁੱਟੇ ਹੋਏ ਪਏ ਨੇ ਗੋਡੇ ਅੰਦਰੋਂ।
ਇਹ ਕਿਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ?
ਬੁਲਟ ਸੀਗਾ ਮੁੰਡੇ ਕੋਲ, ਬਹੁਤ ਤੇਜ਼ੀ ਨਾਲ ਆ ਰਿਹਾ ਸੀਗਾ। ਇੱਥੋਂ ਤੋਂ ਬਲੱਡ ਸ਼ੁਰੂ ਹੋਇਆ, ਉੱਥੇ ਤੱਕ ਗਿਰਿਆ ਬਿੱਟੂ ਦੁਕਾਨ ਤੱਕ। ਬੱਚਾ ਸਾਡਾ ਐ ਲੱਕੜ ਵਾਂਗਣ ਹੋਇਆ ਪਿਆ ਸੀਗਾ। ਮੈਂ ਕਿਹਾ ਬੱਚਾ ਤਾਂ ਗਿਆ, ਮੂੰਹ ਚੋਂ ਖੂਨ, ਅੱਖਾਂ ਬੰਦ ਹੋ ਗਏ। ਮੈंने ਇੱਕ ਬਾਲ ਚ ਕੇ ਬਾਂਹ ਮੇਰੀ ਦਰਦ ਸੀਗੀ 4 ਮਹੀਨੇ ਤੋਂ। ਹਾਏ ਮੈਂ ਕਿਹਾ ਆ ਜਾਓ ਜੋਨੀ ਆ ਜਾਓ, ਮੈਂ ਚੱਕ ਨਹੀਂ ਸਕਦੀ ਬੱਚੇ ਨੂੰ, ਬੱਚਾ ਲੈ ਕੇ ਸਾਡਾ ਨੀਚੇ। ਜੋਨੀ ਦੋ ਦੋ ਪੌੜੀਆਂ ਟੱਪਦਾ ਆਇਆ, ਕਹਿੰਦਾ ਕੀ ਹੋ ਗਿਆ ਮੰਮੀ? ਮੈਂ ਕਿਹਾ ਬੱਚਾ ਲੈ ਗਿਆ ਸਾਡਾ, ਖੇਲਦਾ ਬੱਚਾ ਸੀਗਾ।
ਮੋਟਰਸਾਈਕਲ ਵਾਲੇ ਦਾ ਪਤਾ ਲੱਗਿਆ ਜੀ ਕੁਛ?
ਹਾਏ, ਫੋਟੋ ਵੀ ਦਿੱਤੀ ਹੈ, ਨੰਬਰ ਵੀ ਦਿੱਤੇ, ਹੁਣ ਥਾਣੇ ਤੋਂ ਵੀ ਜਾ ਕੇ ਆਏ ਆ, ਕਹਿੰਦਾ ਅਸੀਂ ਕਾਰਵਾਈ ਪੂਰੀ ਕਰ ਰਹੇ ਹਾਂ। ਥੋੜਾ ਸਾਨੂੰ ਟਾਈਮ।
ਕਿੱਥੇ ਦਾ ਬੰਦਾ ਹੈ ਜੀ, ਕੌਣ ਹੈ, ਪਤਾ ਲੱਗਿਆ ਜੀ ਕੁਛ?
ਕਹਿੰਦੇ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਕਿੱਥੇ ਦਾ ਹੈ, ਲੋਕਲ ਹੀ ਹੋਣਾ ਹੈ। ਜਦ ਟਿਊਸ਼ਨ ਬੈਗ ਚੱਕਿਆ ਉਹਨੇ, ਇੰਨੀ ਸਪੀਡ ਤੇ ਜਾ ਰਿਹਾ ਹੈ, ਬਾਹਰ ਦਾ ਥੋੜੀ ਸੀਗਾ। ਬਾਈਕ ਪਤਾ ਨਹੀਂ ਜਲੰਧਰ ਦੀ ਸ਼ੋਅ ਕਰਦੀ ਹੈ ਉਹਦੀ ਬੁਲਟ ਤੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਹਾਂ ਵੀ ਇਹ ਤਾਂ ਸਾਡੇ ਬੱਚੇ ਨੂੰ ਮੰਜੇ ਤੇ ਪਾ ਗਿਆ, ਕੱਲ ਨੂੰ ਹੋਰ ਬੱਚੇ ਨਾਲ ਐਵੇਂ ਨਾ ਹੋਵੇ, ਹੋਰ ਬੱਚੇ ਦਾ ਭਲਾ ਹੋਵੇ। ਮੈਂ ਤਾਂ ਇਹੀ ਮੰਗਦੀ ਹਾਂ। ਸਾਨੂੰ ਕੀ ਮਿਲ ਜਾਣਾ ਉਹਨੂੰ ਬੁਲਾ ਕੇ, ਬਸ ਮੈਂ ਕਹਿੰਦੀ ਹੋਰ ਬੱਚਿਆਂ ਦਾ ਭਲਾ ਹੋਵੇ। ਸਾਡੇ ਬੱਚੇ ਨੂੰ ਖੇਲਦੇ ਨੂੰ ਸਿੱਟ ਗਿਆ, ਬੁਰੀ ਹਾਲਤ ਕਰ ਗਿਆ ਸਾਡੇ ਬੱਚੇ ਦੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਨੀ ਹੈ ਜੀ।
ਸਰ, ਇੱਕ ਜਿਹੜਾ ਐਕਸੀਡੈਂਟ ਹੋਇਆ ਨਾਭੇ 'ਚ, ਕੀ ਮਾਮਲਾ ਕੀ ਹੈ ਉਹ ਸਾਰਾ?
ਸਰ, ਪਿਊਸ਼ ਹੈ ਬੱਚਾ, ਇਹ ਮੇਰਾ ਭਾਣਜਾ ਹੈ ਜੋ 3 ਸਾਲ ਤੋਂ ਸਾਡੇ ਲਵੇ ਹੀ ਰਹਿ ਰਿਹਾ ਹੈ। ਅਸਲ ਦੇ ਵਿੱਚ ਇਹ ਬਾਹਰ ਇੱਕ ਸਾਈਡ ਤੇ ਖੜਾ ਸੀ, ਇੱਕ ਬੁਲਟ ਮੋਟਰਸਾਈਕਲ ਤੇ ਸਰਦਾਰ ਮੁੰਡਾ ਸੀ ਜੋ ਬਹੁਤ ਹੀ ਅਣਗਹਿਲੀ ਨਾਲ ਤੇ ਬਹੁਤ ਹੀ ਤੇਜ਼ ਸਪੀਡ ਨਾਲ ਆਇਆ ਤੇ ਬੱਚੇ ਨੂੰ ਟੱਕਰ ਮਾਰੀ ਤੇ ਬੱਚਾ ਹਵਾ 'ਚ ਉੱਡਦਾ ਗਿਆ। ਬਾਕੀ ਵੀਡੀਓ ਫਿਲਹਾਲ ਤੁਹਾਡੇ ਲਈ ਸਾਰੀਆਂ ਪਹੁੰਚ ਚੁੱਕੀਆਂ। ਅਸੀਂ ਨਾਲ ਦੀ ਨਾਲ ਨੂੰ ਚੱਕਿਆ ਤੇ ਸਰਕਾਰੀ ਹਸਪੀਟਲ ਲੈ ਗਏ ਤੇ ਸਰਕਾਰੀ ਹਸਪੀਟਲ ਵਾਲਿਆਂ ਨੇ ਨਾਲ ਨੇ ਸਾਨੂੰ ਰਜਿੰਦਰਾ ਰੈਫਰ ਕਰਤਾ।
ਸਰ, ਹੁਣ ਬੱਚੇ ਦੀ ਸਥਿਤੀ ਕਿਵੇਂ ਹੈ ਇਸ ਟਾਈਮ ਤੇ?
ਸਥਿਤੀ ਬਸ ਸਰ ਬੱਚੇ ਦੀ ਆਹ ਉਹ ਬੱਚੇ ਨੂੰ ਹੋਸ਼ ਹੈਗਾ, ਸਿਰ ਤੇ ਨਾਜ਼ੁਕ ਸੱਟਾਂ ਨੇ ਜੀ ਅੰਦਰੂਨੀਆਂ ਤੇ ਪੱਟ ਬੱਚੇ ਦਾ ਟੁੱਟ ਚੁੱਕਿਆ ਤੇ ਉਹ ਡਾਕਟਰ ਸਾਹਿਬ ਕਹਿ ਰਹੇ ਨੇ ਵੀ 24 ਘੰਟੇ ਅਸੀਂ ਹਜੇ ਹੋਰ ਦੇਖਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਰੇਟ ਕਰਾਂਗੇ ਜੀ ਇਹਦਾ।
ਕੋਈ ਸਰ ਅੱਗੇ ਚੰਡੀਗੜ੍ਹ ਰੈਫਰ ਕਰਨ ਦੀ ਗੱਲ ਆ ਰਹੀ ਸੀ ਸਾਹਮਣੇ, ਕੁਛ ਇਹੋ ਜਿਹਾ ਹੋਇਆ ਹਾਲੇ ਤੱਕ?
ਨਹੀਂ ਸਰ, ਹਜੇ ਕੋਈ ਚੰਡੀਗੜ੍ਹ ਵਾਲੀ ਕੋਈ ਗੱਲ ਨਹੀਂ ਹੈਗੀ।
ਤੇ ਸਰ, ਹੁਣ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਕੋਈ ਪੁਲਿਸ ਪ੍ਰਸ਼ਾਸਨ ਆਇਆ ਜਿਨ੍ਹਾਂ ਵੱਲੋਂ ਬਿਆਨ ਲਿਖਿਆ ਗਿਆ?
ਹਾਂਜੀ, ਇੱਕ ਪ੍ਰਸ਼ਾਸਨ ਦਾ ਆਏ ਨੇ ਨਾਭੇ ਤੋਂ ਪੁਲਿਸ ਵਾਲੇ ਤੇ ਉਹ ਬਿਆਨ ਲੈ ਕੇ ਗਏ ਨੇ ਜੀ।
ਸਰ, ਕੀ ਮੰਗ ਕਰਦੇ ਹੋ ਕਿ ਜਿਹੜੇ ਇਹੋ ਜਿਹੇ ਹਾਦਸੇ ਹੁੰਦੇ ਨੇ, ਕੀ ਮਤਲਬ ਕੀ ਅਪੀਲ ਕਰਦੇ ਹੋ?
ਨਹੀਂ, ਅਸੀਂ ਪ੍ਰਸ਼ਾਸਨ ਨੂੰ ਸਰ ਇਹੀ ਅਪੀਲ ਕਰਦੇ ਹਾਂ ਵੀ ਇਹ ਬੱਚਿਆਂ ਨੂੰ ਬਾਈਕ ਦਾ ਨਾ ਦਿੱਤਾ ਜਾਵੇ ਇੰਨੀ ਛੋਟੀ ਉਮਰ ਦੇ ਨੂੰ ਤੇ ਆਪਣੀ ਸਪੀਡ ਤੇ ਕੰਟਰੋਲ ਰੱਖਣ ਤੇ ਪ੍ਰਸ਼ਾਸਨ ਵੀ ਜੋ ਸ਼ਹਿਰ ਦੇ ਵਿੱਚ ਬਣਦੇ ਰੈਂਪ ਬਣਾਏ ਜਾਣ ਤੇ ਵੀ ਇਹ ਜਿਹੇ ਹਾਦਸੇ ਹੋਣ ਤੋਂ ਬਚਣ ਜੀ। ਬੱਚਾ ਕੋਈ ਵੀ ਹੋ ਸਕਦਾ ਸਾਡਾ ਚਾਹੇ ਕਿਸੇ ਦਾ ਵੀ।
ਹਾਂਜੀ ਸਨੀ ਜੀ, ਕੀ ਕਹਿਣਾ ਚਾਹੁੰਦੇ, ਕੀ ਘਟਨਾ ਹੋਈ?
ਕੱਲ ਤਕਰੀਬਨ 5-6 ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਮੋਟਰਸਾਈਕਲ ਕੋਈ ਜਾ ਰਿਹਾ ਸੀਗਾ, ਜਿਵੇਂ ਵੀਡੀਓ ਵਿੱਚ ਦੇਖ ਰਹੇ ਹਾਂ, ਤੇ ਬੱਚੇ ਨੂੰ ਉਹਨੇ ਟੱਕਰ ਮਾਰੀ ਹੈ ਤੇ ਉਸ ਤੋਂ ਬਾਅਦ ਉਹ ਭੱਜ ਗਿਆ ਜੀ। ਤੇ ਵੀਡੀਓ ਵਿੱਚ ਦੇਖਿਆ ਕਿ ਬੱਚਾ ਕਾਫੀ ਦੂਰ ਜਾ ਕੇ ਗਿਰਿਆ ਹੈਗਾ। ਸਾਡੀ ਮਤਲਬ ਇੱਕ ਸਾਰਾ ਮਹੱਲਾ ਨਿਵਾਸੀਆਂ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਲਵੇ ਤੇ ਜਿਹੜੇ ਅੰਡਰ ਏਜ ਬੱਚੇ ਨੇ, ਘੱਟ ਉਮਰ ਦੇ ਬੱਚੇ ਨੇ ਜਾਂ ਸਕੂਲ ਗੋਇੰਗ ਬੱਚੇ ਨੇ, ਉਹਨਾਂ ਦੇ ਚੈਕਿੰਗ ਕੀਤੀ ਜਾਵੇ, ਕਿਉਂਕਿ ਬੱਚੇ ਬਹੁਤ ਤੇਜ਼ ਰਫ਼ਤਾਰੀ ਨਾਲ ਲੰਘਦੇ ਨੇ, ਉਹਨਾਂ ਦੀ ਉਮਰ ਨਹੀਂ ਹੋਈ 18 ਸਾਲ। ਦੂਜਾ ਗੱਲ ਇਹ ਹੈ ਕਿ ਅਸੀਂ ਕਮੇਟੀ ਦੇ ਵਿੱਚ ਈਓ ਸਾਹਿਬ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਸੀਗਾ ਸਵੈ ਸੇਵਾ ਮਹੱਲਾ ਸੁਧਾਰ ਕਮੇਟੀ ਵੱਲੋਂ ਕਿ ਸਾਡੇ ਉਰੇ ਜਿਹੜੇ ਸਪੀਡ ਬ੍ਰੇਕਰ ਬਣਾਏ ਜਾਣ, ਤਾਂ ਜੋ ਜਿਹੜੀ ਸਪੀਡ ਦੀ ਥੋੜ੍ਹੀ ਜਿਹੀ ਕਮੀ ਆਵੇਗੀ ਤਾਂ ਐਕਸੀਡੈਂਟ ਹੋਣ ਦਾ ਜਿਹੜਾ ਖਤਰਾ ਘਟੇਗਾ। ਕਿਉਂਕਿ ਹੁਣ ਬੱਚੇ ਦੇ ਜਿਵੇਂ ਅਸੀਂ ਮਾਂ-ਬਾਪ ਨਾਲ ਉਹਨਾਂ ਦੀ ਗੱਲ ਕੀਤੀ ਹੈ, ਉਹਦੇ ਨਾਨਕਿਆਂ ਨਾਲ ਗੱਲ ਕੀਤੀ ਹੈ, ਕਿਉਂਕਿ ਉਹ ਬੱਚੇ ਦੇ ਬਹੁਤ ਮੇਜਰ ਇੰਜਰੀਜ਼ ਹੋਈਆਂ ਹਨ, ਤਾਂ ਇੱਕ ਬੱਚੇ ਲਈ ਅਗਰ ਇੰਨੀ ਇੰਜਰੀ ਹੋਈ ਹੈ ਤਾਂ ਪੇਰੈਂਟਸ ਨੇ ਪਰੇਸ਼ਾਨ ਹੋਣਾ ਹੀ ਹੈ, ਘਰ ਦੇ ਵੀ ਪਰੇਸ਼ਾਨ ਹਨ। ਤਾਂ ਬਾਰ-ਬਾਰ ਅਸੀਂ ਬੇਨਤੀ ਵੀ ਲੰਬੇ ਸਮੇਂ ਤੋਂ ਬੇਨਤੀ ਕਰ ਰਹੇ ਹਾਂ ਕਿ ਸਪੀਡ ਬ੍ਰੇਕਰ ਬਣਾਏ ਜਾਣ। ਆਮ ਤੌਰ ਤੇ ਸੁਣਨ ਨੂੰ ਇਹ ਆਉਂਦਾ ਹੈ ਜੀ ਸਪੀਡ ਬ੍ਰੇਕਰ ਬਣਾਏ ਨਹੀਂ ਜਾ ਸਕਦੇ। ਕਿਉਂ ਨਹੀਂ ਬਣਾਏ ਜਾ ਸਕਦੇ? ਇੰਡੀਅਨ ਰੋਡ ਕਾਂਗਰਸ ਹੈ, ਇੰਡੀਅਨ ਰੋਡ ਕਾਂਗਰਸ ਦੇ ਵਿੱਚ ਲਿਖਿਆ ਹੋਇਆ ਕਿ ਜਿਹੜੀਆਂ ਗਲੀਆਂ ਨੇ, ਛੋਟੀਆਂ ਗਲੀਆਂ ਨੇ, ਉੱਥੇ ਸਪੀਡ ਬ੍ਰੇਕਰ ਹੋਣੇ ਚਾਹੀਦੇ ਨੇ। ਅਗਰ ਮਤਲਬ ਅਸੀਂ ਇਨਸਾਨੀ ਜਾਨ ਨੂੰ ਕੁਝ ਨਹੀਂ ਸਮਝ ਰਹੇ, ਸਪੀਡ ਬ੍ਰੇਕਰ ਬਣਾਉਣ ਦੇ ਵਿੱਚ ਅਸੀਂ ਇੱਕ ਬਹੁਤ ਵੱਡਾ ਰੁਕਾਵਟ ਮੰਨ ਰਹੇ ਹਾਂ। ਅਗਰ ਛੋਟੇ ਛੋਟੇ ਸਪੀਡ ਬ੍ਰੇਕਰ ਹੋਣਗੇ ਜਾਂ ਪੁਲਿਸ ਪ੍ਰਸ਼ਾਸਨ ਥੋੜੀ ਜੀ ਅਗਰ ਹੋਰ ਮੁਸਤੈਦੀ ਦਿਖਾਵੇ ਤਾਂ ਉਹਨਾਂ ਦੇ ਚਲਾਨ ਕੱਟੇ ਜਾਣ ਜਿਹੜੇ ਬੱਚੇ ਅੰਡਰ ਏਜ ਨੇ ਜਾਂ ਤੇਜ਼ ਰਫ਼ਤਾਰੀ ਕਰ ਰਹੇ ਨੇ। ਬਸ ਇਹੀ ਬੇਨਤੀ ਹੈ ਕਿ ਅਗਰ ਕੀਮਤੀ ਜਾਨਾਂ, ਸਪੈਸ਼ਲੀ ਬੱਚਿਆਂ ਦੀ ਦੇਖ ਰੇਖ ਕਰਨੀ ਹੈ ਤਾਂ ਸਾਨੂੰ ਤੇਜ਼ ਰਫ਼ਤਾਰੀ ਨੂੰ ਘਟਾਉਣਾ ਪਏਗਾ ਔਰ ਜਿਹੜੇ ਸਪੀਡ ਬ੍ਰੇਕਰ ਦੀ ਜਿਹੜੀ ਸਾਡੀ ਮੰਗ ਹੈ, ਉਹਨੂੰ ਜਲਦੀ ਪੂਰਾ ਕੀਤਾ ਜਾਵੇ ਜੀ। ਬਹੁਤ ਲੰਬੇ ਸਮੇਂ ਤੋਂ ਸਪੀਡ ਬ੍ਰੇਕਰ ਦੀ ਮੰਗ ਹੈ, ਲਿਖਤੀ ਤੌਰ ਤੇ ਵੀ ਦਿੱਤਾ ਗਿਆ, ਪਰ ਕੋਈ ਕਾਰਵਾਈ ਨਹੀਂ।
ਆਪਣਾ ਨਾਮ ਕੀ ਹੈ ਜੀ? ਸ਼ੁਭ ਨਾਮ?
ਮੇਰਾ ਨਾਮ ਰਾਜੂ ਹੈ ਜੀ।
ਕੱਲ ਕੀ ਘਟਨਾ ਵਾਪਰੀ ਹੈ ਜੀ?
ਕੱਲ੍ਹ ਇਹ ਘਟਨਾ ਵਾਪਰੀ ਹੈ ਜੀ, ਬੁਲਟ ਤੇ ਮੁੰਡਾ ਆ ਰਿਹਾ ਸੀਗਾ ਤੇ ਬੱਚਾ ਇੱਥੋਂ ਨਿਕਲ ਰਿਹਾ ਸੀਗਾ, ਉਹ ਕਾਫੀ ਸਪੀਡ ਤੇ ਸੀਗਾ ਤੇ ਉਹਦੇ ਵੀ ਕਾਫੀ ਸੱਟਾਂ ਲੱਗੀਆਂ ਨੇ ਵਿਚਾਰੇ ਦੇ। ਇਹਨਾਂ ਨੂੰ ਕਾਫੀ ਟਾਈਮ ਤੋਂ ਕਹਿੰਦੇ ਆ ਵੀ ਹੰਪ ਬਣਾ ਦਿਓ, ਹੰਪ ਬਣਾ ਦਿਓ, ਇਹਨਾਂ ਨੇ ਬਣਾਏ ਨਹੀਂ। ਕਮੇਟੀ 'ਚ ਵੀ ਦੇ ਕੇ ਆਏ ਨੇ ਈਓ ਸਾਹਿਬ ਨੂੰ, ਕਿਸੇ ਨੇ ਸੁਣਾਈ ਨਹੀਂ ਕੀਤੀ ਹਾਲ ਤੱਕ। ਕਿਰਪਾ ਕਰਕੇ ਇੱਥੇ ਸਪੀਡ ਬਹੁਤ ਹੈ, ਪੁਲਿਸ ਨੂੰ ਵੀ ਦੇਖਣਾ ਚਾਹੀਦਾ।
ਹਾਂਜੀ ਸਰ, ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਮੈਂ ਐਸਆਈ ਬਲਵਿੰਦਰ ਸਿੰਘ, ਤਫਤੀਸ਼ੀ ਅਫਸਰ ਥਾਣਾ ਕੋਤਵਾਲੀ ਨਾਭਾ ਲੱਗਿਆ ਹੋਇਆ।
ਨਾਭੇ 'ਚ ਇੱਕ ਹਾਦਸਾ ਵਾਪਰਿਆ ਜਿਹਦੇ ਵਿੱਚ ਇੱਕ ਮਾਸੂਮ ਨੂੰ ਬੁਲਟ ਵਾਲਿਆਂ ਨੇ ਚੱਕ ਕੇ ਮਾਰਿਆ, ਕੀ ਮਾਮਲਾ ਕੀ ਹੈ ਸਰ ਉਹ?
ਇਹ ਸਾਨੂੰ ਕੱਲ ਦੇਰ ਰਾਤ ਇੱਕ ਇੰਟੀਮੇਸ਼ਨ ਮਿਲੀ ਸੀ ਸਿਵਲ ਹਸਪਤਾਲ ਨਾਭਾ ਤੋਂ, ਇੱਕ 4 ਸਾਲ ਦਾ ਬੱਚਾ ਪਿਊਸ਼ ਦਾ ਨਾਂ ਹੈਗਾ, ਇਹ ਬਠਿੰਡਿਆ ਮਹੱਲੇ ਇੱਥੇ ਆਪਣੇ ਜਿਹੜੀ ਇਹਦੀ ਮੰਮੀ ਹੈ ਇੱਥੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਪਿਛਲੇ 1.5-2 ਸਾਲ ਤੋਂ, ਤੇ ਇਹਨੂੰ ਕਿਸੇ ਬੁਲਟ ਮੋਟਰਸਾਈਕਲ ਜਿਹੜਾ ਅਨਨੋਨ ਪਰਸਨ ਹੈ, ਨਾਮ ਨੂਮ ਅਜੇ ਉਹਦੇ ਬਾਰੇ ਪਤਾ ਨਹੀਂ ਲੱਗਿਆ, ਉਹਨੇ ਇਹਨੂੰ ਫੇਟ ਮਾਰ ਕੇ ਜਿਹੜਾ ਮੋਟਰਸਾਈਕਲ ਉਹ ਲੈ ਕੇ ਫਰਾਰ ਹੋ ਗਿਆ ਉੱਥੋਂ। ਤੇ ਸਾਨੂੰ ਇੰਟੀਮੇਸ਼ਨ ਮਿਲੀ ਸੀ ਵੀ ਇਹ ਤਾਂ ਪਹਿਲਾਂ ਇਹ ਸਿਵਲ ਹਸਪਤਾਲ ਨਾਭਾ ਦਾਖਲ ਸੀ, ਪਰੰਤੂ ਇਹਦੀ ਸਿਹਤ ਜਿਹੜੀ ਹੈ ਜ਼ਿਆਦਾ ਖਰਾਬ ਹੋਣ ਕਰਕੇ ਇਹਨੂੰ ਨਾਭੇ ਤੋਂ ਰਜਿੰਦਰਾ ਹਸਪਤਾਲ ਰੈਫਰ ਕਰਤਾ ਸੀ।
ਸਰ, ਹੁਣ ਬੱਚੇ ਦੀ ਸਿਹਤ ਕਿਵੇਂ ਇਸ ਟਾਈਮ ਤੇ?
ਹੁਣ ਅਸੀਂ ਰਜਿੰਦਰਾ ਹਸਪਤਾਲ ਪਟਿਆਲੇ ਆਏ ਸੀ। ਇੱਥੇ ਜਿਹੜਾ ਬੱਚਾ ਅਜੇ ਡਾਕਟਰ ਉਹਦੇ ਬਾਰੇ ਅਜੇ ਕੁਝ ਨਹੀਂ ਕਹਿ ਰਹੇ, ਬਾਕੀ ਸੱਟਾਂ ਉਹਦੇ ਕਾਫੀ ਨੇ, ਸਿਰ 'ਚ ਵੀ ਸੱਟ ਹੈ, ਉਹਦੇ ਲੱਤਾਂ ਦੇ ਵੀ ਸੱਟਾਂ ਨੇ, ਬਾਹਾਂ ਦੇ ਵੀ ਸੱਟਾਂ ਨੇ, ਤੇ ਵੈਸੇ ਖਤਰੇ ਤੋਂ ਤੇ ਬਾਹਰ ਲੱਗ ਰਿਹਾ। ਸੱਚੇ ਪਾਤਸ਼ਾਹ ਸਹੀ ਕਰਨ ਬੱਚੇ ਨੂੰ।
ਸਰ, ਜਿਹੜਾ ਬੁਲਟ ਸੀ ਉਹ ਓਵਰ ਸਪੀਡ ਜ਼ਿਆਦਾ ਦਿਖ ਰਿਹਾ ਸੀ, ਸੀਸੀਟੀਵੀ ਦੇ ਵਿੱਚ ਦੇਖ ਸਕਦੇ ਜਿਵੇਂ ਓਵਰ ਸਪੀਡ ਆ ਰਿਹਾ ਸੀ ਕਾਫੀ।
ਹਾਂਜੀ।
ਕਿ ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ, ਬੱਚਾ ਇੱਕਦਮ ਸਾਹਮਣੇ ਆਇਆ।
ਹਾਂਜੀ, ਓਵਰ ਸਪੀਡ ਸੀ ਬਹੁਤ ਜ਼ਿਆਦਾ, ਜੋ ਸੀਸੀਟੀਵੀ 'ਚ ਹੁਣ ਆਇਆ ਉਹਦੀ ਓਵਰ ਸਪੀਡ ਜ਼ਿਆਦਾ ਸੀ, ਪਰੰਤੂ ਅਜੇ ਉਹਦੇ ਬਾਰੇ ਆਪਣਾ ਉਹਦੇ ਮੋਟਰਸਾਈਕਲ ਦੇ ਰਜਿਸਟ੍ਰੇਸ਼ਨ ਨੰਬਰ ਬਾਰੇ ਜਾਂ ਉਹਦੀ ਅਜੇ ਆਇਡੈਂਟੀਫਿਕੇਸ਼ਨ ਅਜੇ ਸਾਡੇ ਕੋਲ ਸਾਹਮਣੇ ਨਹੀਂ ਆਈ। ਅੱਜ ਅਸੀਂ ਉਹਦੇ ਮਾਮੇ ਦੇ ਜੋਨੀ ਦੇ ਬਿਆਨ ਲੈ ਕੇ, ਬੱਚੇ ਦਾ ਜਿਹੜਾ ਮਾਮਾ ਹੈਗਾ ਜੋਨੀ, ਉਹਦੇ ਬਿਆਨ ਲੈ ਕੇ ਜਿਹੜੀ ਅਸੀਂ ਇਹਦੀ ਕਾਰਵਾਈ ਆਪਣੇ ਇਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਾਂਗੇ ਤੇ ਉਹਨੂੰ ਜਲਦੀ ਤੋਂ ਜਲਦੀ ਸੀਸੀਟੀਵੀ ਕੈਮਰੇ ਚੈੱਕ ਕਰਕੇ, ਟਰੇਸ ਕਰਕੇ, ਠੀਕ ਹੈ, ਉਹਦੇ ਖਿਲਾਫ ਜਿਹੜੀ ਬਣਦੀ ਅਗਲੀ ਕਾਰਵਾਈ ਕੀਤੀ ਜਾਵੇ।
ਠੀਕ ਹੈ।